ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਰਿਹਾ ਜੀ ਗੰਨੇ ਦਾ ਕੰਮ, ਟਰਾਲੀਆਂ ਲੱਦ ਲੱਦ ਕੇ ਖੜਾ ਰਹੇ ਆ ਹਲੇ, ਪਰਚੀ ਦੀ ਥੋੜੀ ਦਿੱਕਤ ਹੈ। ਪਹਿਲਾਂ ਕਈ ਦਿਨਾਂ ਬਾਅਦ ਗਈਆਂ ਦੋ ਟਰਾਲੀਆਂ, ਅੱਜ ਨੇ ਟਰਾਲੀਆਂ ਦੋ ਮੰਗੀਆਂ ਆਪਾਂ ਨੇ ਅਠਾਰਾਂ ਫੁੱਟੀਆਂ। ਇੱਕ ਇਹ ਹੈ, ਇੱਕ ਉਹ ਹੈ ਬਈ ਦੂਈ ਹੰਮਣ ਸਿੰਘ ਵਾਲੀ ਬਣੀ ਵੀ ਹੈ, ਪੀ ਐਸ ਐਸ ਵਾਲੀ ਭੰਗੂ ਫਾਰਮ। ਆਪਾਂ ਕਰਾਂਗੇ ਜੀ ਸਪਰੇਅ ਅੱਜ, ਬਾਕੀ ਇੱਕ ਦੋ ਕੰਮ ਹੋਰ ਹੈ। ਕੰਪੈਨ ਵੀ ਕੱਢਾਂਗੇ ਸ਼ਾਇਦ ਬੰਦੇ ਅੱਜ ਆਪਣੇ, ਤੋੜੀਏ ਜਾਂ ਕੱਢਣਾ ਇੱਕ ਰਿਪੇਅਰ ਪੂਰ ਖੋਲ੍ਹਣੇ ਕੰਪੈਨ ਕੀ। ਬਾਹੀ ਬੂਹੀ ਵਾਲੇ ਖੇਤ ਵੀ ਹੋ ਗਏ ਬਾਈ ਤਿਆਰ, ਬਾਹੀ ਬੂਹੀ ਕਰਾਂਗੇ ਸਟਾਰਟ। ਕੰਮਕਾਰ ਬਹੁਤ ਇਕੱਠੇ ਹੋਏ ਵੇ ਆ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ। ਕੱਢਾਂ ਬਾਈ ਟਰੈਕਟਰ ਸਪਰੇਅ ਵਾਲਾ ਬਾਹਰ। ਪੰਤਾਲੀ ਗਿਆਰਾਂ ਗੱਲ ਕੱਲ੍ਹ ਹਲ ਜੇ ਮਾਰੇ ਦੇ ਲੀਕਾਂ ਲੁੱਕਾਂ ਜੀਆਂ ਕਰੀ ਤੀਆਂ ਗੰਨੇ ਵਾਲੇ ਜਿਹੜੇ ਬਾਣੇ ਆ ਖੇਤ, ਉਹਨਾਂ ਮਾ ਜਿਹੜੀ ਟਰਾਲੀਆਂ ਕੀ ਲੀਕਾਂ ਲੁੱਕਾਂ ਪਈ ਤੀਆਂ ਉਹ ਬਾਹੀ ਦੀਆਂ ਕੱਲ੍ਹ। ਜੈ ਬਾਬੇ ਦੁੱਧਾ ਧਾਰੀ ਕੀ ਮਹਾਰਾਜ ਕਿਰਪਾ ਕਰੇ ਬਾਈ। ਮੰਨ ਯਾਰ ਉਹਨੂੰ ਗਏ ਨਾ ਬਾਈ, ਇਸਕੀ ਬੈਟਰੀ ਲੱਗ ਉਹ ਲੱਗੀ ਵੀ ਤੀ ਤਾਰਾਂ ਸ਼ੂ ਕੱਢਿਆ ਨਹੀਂ ਹੈਗਾ ਨੇ ਦੋ ਹੀ ਮਸ਼ੀਨਾਂ ਬੈਟਰੀ ਖਾ ਜਾ। ਕੁਛ ਠੰਡ ਹੈ, ਦੇਖਾਂ ਬਾਈ ਚੋਕ ਚੋਕ ਖਿੱਚ ਕੇ ਕਰਾਂ ਸਟਾਰਟ। ਬਾਈ ਦੂਈ ਬੈਟਰੀ ਲਾਈ ਗਏ ਆਪਾਂ ਨੇ ਤਾਂ ਟਰੈਕਟਰ ਸਟਾਰਟ ਹੋਇਆ। ਠੰਡ ਮੰਨ ਗਿਆ ਤਾਂ ਕੋਈ ਬੈਟਰੀ ਬਾਈ ਉਹਨਾਂ ਨੇ ਮਸ਼ੀਨ ਨਹੀਂ ਜਿਹੜੀ ਪਿੱਛੇ ਘੁੰਮਾ, ਉਸ ਕਰਕੇ ਚੱਕਰ ਪਏਗਾ ਤਾਂ। ਇਹ ਸਾਲੀ ਤੇਲ ਵਾਲੇ ਟੈਂਕਰ ਵਾਲੀ ਬੈਟਰੀ ਖੋਲ ਕੇ ਆਪਾਂ ਨੇ ਲਾ ਕੇ ਗੈਲ ਫਿਰ ਸਟਾਰਟ ਕਰ ਲਿਆ। ਚਲੋ ਹੋ ਗਿਆ ਸਟਾਰਟ। ਡੀਜ਼ਲ ਲੱਗੇ ਆ ਬਾਈ ਪਾਣ ਆਪਾਂ ਇਹਨਾਂ, ਚੱਲ ਗਿਆ ਮੀਟਰ। ਚਾਰ ਸਿਲੰਡਰ ਕਰਕੇ ਸਪਰੇਅ ਕੇ ਹਿਸਾਬ ਦੇ ਨਾਲ ਤੇਲ ਥੋੜਾ ਵੱਧ ਖਾ। ਪਹਿਲਾਂ ਦੂਆ ਇੰਡੋ ਦਾ ਉਸਕਾ ਬਹੁਤ ਜਾਇਜ਼ ਖਰਚਾ ਦਾ, ਤਿੰਨ ਸਿਲੰਡਰ ਹੈਗਾ। ਪਰ ਬਈ ਦਬਦਾ ਦੁਬਦਾ ਨਹੀਂ ਹੈ, ਗਾਰੇ ਗੁਰੇ ਮੈਨੂੰ ਜੈੜ ਜੈੜ ਲੰਘ ਜਾ, ਉਹ ਵਿਚਾਰਾ ਦਬ ਜੇ ਦਾ।
ਕਰਦਾ ਜੀ ਕੰਮ ਸਟਾਰਟ ਆਪਾਂ ਨੇ, ਇੱਕ ਟੰਕੀ ਲਾਇਆ ਏ, ਦੂਈ ਟੰਕੀ ਭਰੀ ਹੈ ਇਹਦਾ। ਬਾਬੇ ਦੀ ਕਿਰਪਾ ਗੱਲ ਉਰੇ ਤਕਰੀਬਨ ਪਿੰਡ ਨਿਬੜ ਜੇਗਾ ਆਪਣਾ ਅੱਜ। ਘਨੌਰ ਵਾਲਾ ਖੇਤ ਰਹਿ ਜੇਗਾ, ਦੇਖਦੇ ਆ ਕਿਆ ਬਣਾਊਗਾ। ਫੇਰ ਰੁਕ ਕੇ ਕਰਨੀ ਹੈ ਕਿ ਹਲੇ ਕੈਲੋ ਲੱਗ ਕਰ ਦੇਂਗੇ। ਇਹ ਬਾਈ ਮਾਰ ਪਈ ਵੀ ਆ ਪਾਣੀ ਕੀ, ਜਿਹੜੀ ਕਣਕ ਪਾਣੀ ਮਾ ਖਰਾਬ ਹੋਈ ਵੀ ਹੈ, ਲੱਗੀਆਂ ਪਈ ਵੀਆਂ ਇਸ ਤਰ੍ਹਾਂ। ਉਹ ਬਾਈ ਹੱਥਾਂ ਨਾਲ ਕਰ ਰਿਹਾ, ਦੇਖੋ ਅੰਜਣ ਵਾਲੀ ਢੋਲੀ ਹੈ ਬਾਈ। ਜ਼ਿਮੀਦਾਰ ਜਿਸ ਤਰ੍ਹਾਂ ਜਿਸਕਾ ਲੋਟ ਲਗਾ ਉਸ ਤਰ੍ਹਾਂ ਕਰੀ ਜਾ ਬਾਈ ਸਪਰੇ। ਚਾਹ ਛਕੋ ਬਾਈ, ਚਾਹ ਆ ਗਈ। ਇਹ ਬਾਈ ਬਿਨਾ ਪਾਣੀ ਵਾਲੀ ਕਣਕ ਹੈ ਆਪਣੀ, ਕੋਰ ਵਾਹਣ ਦਾ, ਬਰਸਾਤਾਂ ਬਰਸਾਤਾਂ ਦਾ ਪਾਣੀ ਹੈ ਇਸ ਨੂੰ। ਲੇਟ ਦੀ ਕਣਕ ਆਪਣੀ, ਉਹ ਦਸੰਬਰ ਕੀ ਬੀਜੀ ਹੋਈ ਹੈ, ਦਸੰਬਰ ਕੀ ਪਹਿਲੀ ਤਰੀਕ ਕੀ ਬਿਜਾਈ ਹੋਈ ਵੀ ਹੈ ਇਨਕੀ। ਲਿਓ ਜੀ, ਆ ਗਏ ਆਪਾਂ ਗੰਨੇ ਵਾਲੀ ਕਣਕ ਪਾ। ਇਹ ਆਪਣੀ ਗੰਨੇ ਵਾਲੀ ਕਣਕ ਹੈ, ਆਪਾਂ ਲੱਗੇ ਆਪਾਂ ਸਪਰੇਅ ਕਰਨਾ। ਜੋ ਬਾਈ ਲੀਕ ਹੈ ਪਈ ਵੀ ਉਹਨਾਂ ਨੂੰ ਟਰਾਲੀਆਂ ਆਏ ਰਹਿੰਦੀਆਂ। ਤਲ ਦਾ ਗੰਨਾ ਕੱਢਿਆ। ਜਿਹੜੇ ਬਾਈ ਜੌਂ ਬੀਜੇ ਤਾਂ ਆਪਾਂ ਨੇ, ਜੌਂ ਆਪਣੇ ਕਾਮਯਾਬ ਨਹੀਂ ਹੋਏ, ਬਰਸਾਤ ਨੇ ਖਰਾਬ ਕਰਤੇ। ਉਹ ਵਾਹ ਬੂ ਕੇ ਦੇਖੇ ਕੋਈ ਹੋਰ ਫਸਲ ਬੀਜेंगे ਉਸਕੀ ਜਗ੍ਹਾ। ਕਣਕ ਕੇ ਬੀਜ ਗਏ ਤੇ ਬਾਈ ਚਾਰ ਕਿੱਲੇ ਨੇ, ਕਣਕ ਲੋਟ ਹੈ, ਚਲੋ ਦਾਤੇ ਕਿਰਪਾ। ਜੌਂ ਨਹੀਂ ਆਏ ਬਾਈ ਲੋਟ ਆਪਣੇ। ਲਿਓ ਜੀ, ਉਰਾ ਨਿਬੜ ਗਿਆ ਆਪਣਾ, ਲਾਸਟ ਟੰਕੀ ਹੈ। ਬਾਈ ਆ ਗਿਆ, ਰਸਤਾ ਹੈ ਨਹੀਂ ਤਾਂ ਮੈਂ ਬਾਈ ਰੁਕ ਜਾ ਇੱਕ ਮਿੰਟ, ਚਾਹ ਪੀ ਲੈ। ਸਭ ਬਾਈ ਦਾਣਾ ਪਾਣੀ ਹੈ, ਹਰੇਕ ਕਾ ਕਰਮ ਹੋਆ। ਬਾਈ ਯਾਰ ਇਹਦਾ ਆਪਣਾ ਚਾਰਜ ਵਾਲਾ ਟੈਂਪੂ ਨਹੀਂ, ਮਾਂ ਬਾਈ ਲੈ ਚਾਹ ਪੀ ਕੇ ਜਾ ਫਿਰ। ਭਰ ਗਿਆ ਬਾਈ ਨਹਿਰ ਵਾਲੇ ਪਾਣੀ ਗੱਲ ਹੋ ਗਈ ਸਪਰੇਅ ਆਪਣੀ ਤਕਰੀਬਨ ਸਾਰੀ। ਨਹਿਰ ਵਾਲੀ ਹੌਦੀਆਂ ਮਤੇ ਹੀ ਭਰਿਆ ਆਪਾਂ ਨੇ ਪਾਣੀ।
ਤਾਏ ਹੋਰ ਗੁਰਜੰਟ ਸਿੰਘ ਠੀਕ ਹੈ? ਚਲਾ ਰਹੇ ਬਈ ਧੋਣੇ ਵਾਲਾ, ਧੋਇਆ ਡੱਬਾ ਰੇਲ ਸਲਫਰ ਸੁਲਫਰ ਜੀ ਲੱਗੀ ਵੀ ਦੀ ਰੇ ਰੂਜ ਐਮ ਗੈਲ ਗੈਲ ਸਾਫ਼ ਕਰਦੇ ਆ। ਅੱਠ ਸੌ ਪਚਵੰਜਾ ਲਿਆਵਾਂ ਬਾਈ, ਇੱਕ ਕੰਮ ਜਿਹਾ ਕਰਾ ਗਿਆ। ਇਸਕਾ ਨਾ ਉਹ ਗੋਲੀ ਨਿਕਲ ਗਈ, ਖੇਤ ਲੱਗੇ ਤੇ ਬਾਈ ਬਾਣ, ਇਹ ਗੋਲੀ ਨਿਕਲ ਗਈ ਉਰੇ ਤੇ ਪਾਵਰ ਸਟੀਅਰਿੰਗ ਵਾਲੀ। ਉਹ ਇਹ ਬੰਨੀ ਹੈ ਕੱਪੜੇ ਜੇ ਗੱਲ, ਇਹ ਲਿਆਵਾਂ ਕਰਾ ਕੇ ਠੀਕ। ਖੇਤ ਖੁਦ ਕरेंगे ਬਾਈ ਤਿਆਰ, ਫਿਰ ਬਾਹੀ ਬੂਹੀ ਕਰ ਕरेंगे ਮੱਕੀ ਮੁੱਕੀ ਵਾਲੇ ਕੁਛ ਜਿਹੜਾ ਗੰਨਾ ਗੁੰਨਾ ਲਾਣਾ। ਪਹੁੰਚ ਗਏ ਬਾਈ ਘਨੌਰ ਆਪਾਂ ਲੈ ਕੇ ਟਰੈਕਟਰ। ਪੰਡਤਾਂ ਦਾ ਟਰੈਕਟਰ ਤਾਂ ਖਰਾਬ ਹੋਣਾ ਨਹੀਂ ਚਾਹੀਦਾ ਵੀਰ, ਪੰਡਤ ਕਿਹੜਾ ਜ਼ੋਰ ਲਵਾਵਾਂ। ਚੱਲ ਮਾਤੜਾ ਦਾ ਵੀ ਧੱਕਾ ਕਰ ਦਿਆਂ। ਇਹ ਨੂੰ ਕਹਿ ਦੇ ਅਗਲਾ ਖਤਮ ਹੁਣੀ ਜੋਗੇ ਰਹਿ ਗਏ, ਇੱਕ ਟਰੈਕਟਰ ਲੈ ਜਾ, ਇੱਕ ਲਿਆਵਾਂਗਾ, ਉੱਥੇ ਖੜਿਆ ਰਾਤ ਦਾ ਟਰੈਕਟਰ।
ਉਹ ਮੁੰਡੇ ਨੂੰ ਪਤਾ ਕਿਆ ਉਹ ਤੈਨੂੰ ਚਾਹੀਦਾ ਇੱਕ ਮੈਂ ਕਹਿੰਦਾ ਬੋਲੇ ਅਠੱਤੀ ਸੌ ਟਰੈਕਟਰ ਦਾ ਮਾਰੇ ਕੋ ਚੁਰਾਨਵੇਂ ਮਾਡਲ ਦਾ ਔਰ ਚਲਾਵਾਂ ਦੀ ਮੈਂ ਹੀ ਦੱਬ ਗਏ।
ਹੋਰ ਵੀਰ? ਅੱਛਾ ਜੀ, ਹਾਂ ਹਾਂ,
ਦੇਖ ਲੈ ਮਾਰੇ ਕੋ ਦਸ ਸਾਲ ਖੜੇ ਮਾ ਇੱਕ ਨਟ ਨਹੀਂ ਪਾਇਆ।
ਫੋੜ ਤਾਂ ਫੋੜ ਤਾਂ ਜੀ।
ਹਾਂ, ਵਾ ਉਹਨੇ ਵੇਚ ਦਿਆ ਸ਼ਿਵ ਕੁਮਾਰ ਨੇ ਉਹ।
ਲੱਗ ਰਹੀ ਹੈ ਬਾਈ ਲੇਬਰ ਇੱਧਰ ਗੰਨੇ ਵਾ ਚੱਲ ਰਿਹਾ, ਇੱਧਰ ਸਪਰੇਅ ਦਾ ਕੰਮ। ਕੱਲ੍ਹ ਨੂੰ ਲੱਦਾਂਗੇ ਸ਼ਾਇਦ ਟਰਾਲੀ ਨੇ। ਲਿਓ ਜੀ, ਨਿਬੜ ਗਿਆ ਸਪਰੇਅ ਦਾ ਆਪਣਾ, ਲੱਗੇ ਆ ਟਰੈਕਟਰ ਧੋਣ। ਟਾਈਮ ਲੱਗ ਜਾ ਬਾਈ ਹੌਲੀ ਹੌਲੀ। ਘਨੌਰ ਵਾਲਾ ਖੇਤ ਰਹਿ ਗਿਆ ਆਪਣਾ ਇੱਕ ਸਪਰੇਅ ਤੇ। ਕੱਢੀ ਫਿਰ ਮਸ਼ੀਨ ਬਾਹਰ?
ਹਾਂ, ਕੱਢਦੀ ਅੱਜ।
ਚੱਲ ਕੱਲ ਤੋੜੀਆ ਕੱਢेंगे ਹੈ, ਤੋੜੀਆ ਕੱਢ ਕੇ ਫਿਰ ਰਿਪੇਅਰ ਪੂਰ ਕਰ ਲੈਂਗੇ ਹਨਾ।
ਕੱਲ ਤੋੜੀਆਂ ਕੱਢੀ। ਹਾਂ, ਫਿਰ ਕੋਈ ਚੀਜ਼ ਕੱਢ ਲਈ।
ਚਲੋ ਕੱਢਦੀ ਬਾਈ ਕੰਪੈਨ ਵੀ ਅੱਜ ਬਾਹਰ, ਬੈਟਰੀਆਂ ਬੂਟਰੀਆਂ ਚਾਰਜ ਲਾਈ ਵੀ ਦੀਆਂ ਟੈਂਕਰਾਂ ਵਾ।
ਸਪਰੇ ਕਰ ਦਿਆ ਬਾਈ ਅੱਜ, ਇੱਕ ਖੇਤ ਰਹਿ ਗਿਆ, ਕੱਲ ਨੂੰ ਬਣ ਗਿਆ ਕੰਮ।
ਘਨੌਰ ਵਾਲਾ ਖੇਤ ਰਹਿ ਗਿਆ ਬਾਈ ਆਪਣਾ, ਕੱਲ ਨੂੰ ਕਰ ਦੇਂਗੇ ਉਹਨੂੰ ਵੀ। ਕੰਪੈਨ ਵੀ ਕੱਢਦੀ ਬਾਹਰ, ਕੱਲ ਨੂੰ ਕੱਢ ਕੇ ਪੰਜ ਦਸ ਕਿੱਲੇ ਜਿਹੜੇ ਤੋੜੀਏ ਗਏ ਆ, ਫਿਰ ਰਿਪੇਅਰ ਕਰਾਂਗੇ ਕੰਪੈਨ ਕੀ।
ਠੀਕ ਹੈ। ਸੋਨੀ, ਕੀ ਹਾਲ ਹੈ?
ਠੀਕ ਹੈ, ਵਧੀਆ ਬਾਈ।
ਹੈ ਨਾ, ਲੋਈ ਲੈ ਲਈ ਸੋਨੀ ਨੇ ਤਾਂ।
ਹਾਂ, ਵਧੀਆ। ਠੰਡ ਹੋ ਗਈ ਥੋੜੀ।
ਚਲ ਆ ਗਏ ਬਾਈ, ਘੁੰਮ ਘੰਮ ਕੇ ਹਨੇਰਾ ਹੋ ਗਿਆ। ਬਾਈਆਂ ਨਾ ਦੁਕਾਨ ਵਧਾਣੇ ਦਾ ਟਾਈਮ ਹੋ ਗਿਆ ਬਾਈਆਂ ਦਾ। ਉਹ ਕਰਦਾ ਬਾਈ ਟਰੈਕਟਰ ਐਨ। ਬਾਈਆਂ ਨੇ ਗੋਲੀ ਲਾ ਦੀ ਬਾਈ ਦੂਈ ਰੀਪਰ ਵਾਲੀ, ਪੂਰਾ ਚੂੜੀ ਪਾ ਕੇ ਕੱਟ ਗਿਆ, ਇੱਕ ਪੱਟ ਕੇ ਬਣਾ ਗਿਆ ਨਾ, ਗੋਲੀ ਲੱਗਦੀ ਕਰਦੀ, ਕੰਪਨੀ ਵਾਲਾ ਜੁਗਾੜ ਕੱਢ ਦਿਆ। ਠੀਕ ਹੈ ਬਾਈ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਦੀ। ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਜੀ।